ਹਾਂਜੀ ਸਰ ਸਰ ਅੱਜ ਸਿਵਲ ਹਸਪੀਟਲ ਦੇ ਵਿੱਚ ਚੈਕਿੰਗ ਹੋ ਰਹੀ ਹੈ ਕੋਈ ਸਪੈਸ਼ਲ ਅੱਜ ਹਾਂਜੀ ਜਿਵੇਂ ਕਿ ਤੁਹਾਨੂੰ ਪਤਾ ਕੁਝ ਦਿਨਾਂ ਪਹਿਲਾਂ ਲਾਸਟ ਵੀਕ ਵੀ ਅਸੀਂ ਇੱਥੇ ਸਿਵਲ ਹਸਪੀਟਲ ਤੇ ਸਾਹਮਣੇ ਜਿਹੜਾ ਕਮਾਲਪੁਰ ਮੋਲਾ ਹੈਗਾ ਉੱਥੇ ਚੈਕਿੰਗ ਕੀਤੀ ਸੀਗੀ ਡਰੱਗਸ ਦੇ ਰਿਗਾਰਡਿੰਗ ਜਿਹੜਾ ਕਸ ਆਪਰੇਸ਼ਨ ਸਾਡਾ ਚੱਲ ਰਿਹਾ ਸੀ ਉਹਦੇ ਸਬੰਧ ਚ ਤੇ ਇੱਥੇ ਸਿਵਲ ਹਸਪੀਟਲ ਦੇ ਆਸ-ਪਾਸ ਦੇ ਏਰੀਆ ਤੋਂ ਕਾਫੀ ਸ਼ਿਕਾਇਤਾਂ ਮਿਲਦੀਆਂ ਰਹਿੰਦੀਆਂ ਹੈਗੀਆਂ ਜਿਦੇ ਵਿੱਚ ਕੀ ਵੀ ਕਈ ਵਾਰੀ ਹੁੰਦਾ ਕਿ ਕੁਝ ਲੋਗ ਜਿਹੜੀ ਸਰਕਾਰੀ ਦਵਾਈ ਹੁੰਦੀ ਉਹਨੂੰ ਇੱਕ ਦੂਜੇ ਨੂੰ ਵੇਚ ਦਿੰਦੇ ਹੈਗੇ ਜਾਂ ਫਿਰ ਜਿਹੜਾ ਹੈਗਾ ਕੋਈ ਨਾ ਕੋਈ ਬੰਦਾ ਕਿੱਥੇ ਕਿਸੇ ਨੂੰ ਡਰਗ ਸਪਲਾਈ ਕਰ ਦਿੰਦਾ ਹੈਗਾ ਜਾਂ ਕਈ ਵਾਰੀ ਇਸ ਤਰੀਕੇ ਦੇ ਵੀਡੀਓਜ਼ ਵੀ ਆਉਂਦੇ ਹੈਗੇ ਧਿਆਨ ਚੱਕੀ ਜਿਹੜਾ ਕੋਈ ਬੰਦਾ ਫੇਟ ਦੀ ਛਾਂ ਤੇ ਕਿੱਥੇ ਜੰਗਲ ल्या ਜਾਰ-ਜੰਾਰ ਚ ਬੈਠ ਕੇ ਕੋਈ ਨਸ਼ਾ ਲੈਣ ਦੀ ਕੋਸ਼ਿਸ਼ ਕਰ ਰਹਾ ਹੁੰਦਾ ਹੈਗਾ ਤੇ ਇਸੇ ਸਮਾਨ ਚ ਜਿਹੜਾ ਹੈਗਾ ਉਹ ਸਾਡੇ ਵੱਲੋਂ ਇੱਥੇ ਕਾਫੀ ਸ਼ਕਤੀ ਕਿੰਨੀ ਵੀ ਹੈਗੀ ਆ ਇੱਕ ਇੱਥੇ ਜਿਹੜੀ ਇੰਪੋਰਟੈਂਟ ਚੀਜ਼ ਹੈਗੀ ਉਹ ਹੈਗੀ ਇੱਥੇ ਸਰਕਾਰੀ ਸੈਂਟਰਲ ਗਵਰਨਮੈਂਟ ਦਾ ਇੱਕ OST ਸੈਂਟਰ ਹੈਗਾ ਜਿੱਥੇ ਲਗਭਗ 300 ਤੋਂ ਜ਼ਿਆਦਾ ਡਰਗ ਐਡਿਕਟਸ ਜਿਹੜੇ ਸਾਰੇ ਇੰਜੈਕਸ਼ਨ ਲਾਉਂਦੇ ਹੈਗੇ ਉਹ ਰਜਿਸਟਰਡ ਹੈਗੇ ਤੇ ਉਹ ਡੇਲੀ ਆਪਣੀ ਡੋਜ਼ ਲੈਣ ਵਾਸਤੇ ਹਰ ਦੂਜੇ ਦਿਨ ਇੱਥੇ ਆਉਂਦੇ ਹੈਗੇ ਲਗਭਗ 100 ਤੋਂ 150 ਬੰਦਾ ਡੇਲੀ ਇੱਥੇ ਉਹ ਡੋਸ ਡਰੱਗਸ ਦੀ ਜਿਹੜੀ ਹੈਗੀ ਉਸ ਸੈਂਟਰ ਤੋਂ ਲੈਣ ਆਉਂਦਾ ਹੈਗਾ ਤੇ ਉਹਦੇ ਉਹਦੇ ਨਾਲ-ਨਾਲ ਵੀ ਕੁਝ ਬੰਦੇ ਜਿਹੜੇ ਹੈਗੇ ਦੋ ਚਾਰ ਬੰਦੇ ਇਸਕਰੀਨ ਕਿਸ ਤਰੀਕੇ ਤੇ ਆਉਂਦੇ ਹੈਗੇ ਜਿਹੜੇ ਡਰੱਗਸ ਦੇ ਜਿਹੜੇ ਇਲੀਗਲ ਯੂਜ਼ ਜਾਂ ਉਹਨੂੰ ਕਰਦੇ ਪਾਏ ਜਾਂਦੇ ਹੈਗੇ ਤੇ ਉਹਦੇ ਸਬੰਧ ਚ ਸਾਡੀ ਟੀਮ ਇੱਥੇ ਇੱਕ ਪੀਸੀਆਰ ਸਪੈਸ਼ਲਿਸਟ ਜੀ ਡੈਡੀਕੇਟਡ ਲਾਇਆ ਹੈਗਾ ਜਿਹੜਾ ਲਾਸਟ ਵਿਜ਼ਿਟ ਕੀਤਾ ਸੀਗਾ ਉਸ ਤੋਂ ਬਾਅਦ ਧਿਆਨ ਚ ਆਇਆ ਕਿੱਥੇ ਜਿਹੜਾ ਇਸ਼ੂ ਹੈਗਾ ਉਹਨੂੰ ਟੈਕਲ ਕਰਨ ਵਾਸਤੇ ਸਾਰਾ ਅੱਜ ਇੱਕ ਫੜਿਆ ਵੀ ਹੈ ਇੱਕ ਇੰਜੈਕਸ਼ਨ ਦੀ ਐਰਜੀ ਚੌਕੀ ਵੀ ਜਿਹੜੀ ਹੈਗੀ ਅਸੀਂ ਇੱਥੇ ਸਿਵਲ ਹਸਪੀਟਲ ਚ ਜਿਹੜੇ 4 ਮੁਲਾਜ਼ਮ ਅਸੀਂ ਆਲਰੇਡੀ ਸਾਡੇ ਹੁੰਦੇ ਹੈਗੇ ਇੱਥੇ ਬਟ ਨਾਲ ਹੀ ਉਹਨਾਂ ਨੂੰ ਸਟਰੈਂਥਨ ਕਰਦੇ ਵੇ 7-8 ਮੁਲਾਜ਼ਮ ਲਾ ਕੇ ਇੱਥੇ ਫੋਰਟੂ ਤੇ ਇੱਕ ਆਰਜੀ ਚੌਕੀ ਵੀ ਅਸੀਂ ਇੱਥੇ ਲਾ ਰਹੇ ਹੈਗੇ so that ਕਿ ਜਿਹੜਾ ਕਈ ਵਾਰ ਨੂਇਸੈਂਸ ਹੋ ਜਾਂਦਾ ਹੈਗਾ ਸਿਵਲ ਹਸਪੀਟਲ ਦੇ ਆਸ-ਪਾਸ ਦੇ ਇਰੇ ਚ ਉਹ ਨਾ ਹੋਵੇ ਪਲੱਸ ਜਿਹੜਾ ਹੈਗਾ ਡੈਡੀਕੇਟਿਡਲੀ ਪੀਸੀਆਰ ਇਨਚਾਰਜ ਵਾਸ ਭਗਤ ਦੀ ਡਿਊਟੀ ਅਸੀਂ ਫਿਲਾਈ ਹੈਗੀ so that ਕਿ ਜਿਹੜੇ ਲੋਗ ਬਾਹਰ ਜਿਹੜਾ ਕਿਤੇ ਕਈ ਇਦਾਂ ਦੇ ਵੀ ਹੈਗੇ ਜਿਹੜੇ ਹਾਰਟਸ ਬਣਾ ਰੱਖੀਆਂ ਗਿਆ ਜਾਂ ਜੂਸ ਦੀ ਸ਼ਾਪਸ ਜਾਂ ਕੋਈ ਚਾਹ ਵਾਲੀ ਉਹਨਾਂ ਦੀ ਆਰਚ ਕੁਝ ਲੋਗ ਇਲੈਗਲ ਕੰਮ ਕਰਦੇ ਹੈਗੇ ਉਹਨਾਂ ਤੇ ਨਜ਼ਰ ਰੱਖ ਕੇ ਆਟ੍ਰੈਪ ਕਰਕੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਏਗੀ ਅੱਜ ਵੀ ਇੱਕ ਇਨਸੀਡੈਂਟ ਇਦਾਂ ਦਾ ਇੱਕ ਵੀਡੀਓ ਵਾਇਰਲ ਹੋਇਆ ਸੀਗਾ ਜਿਹਦੇ ਵਿੱਚ ਇੱਕ ਮੁੰਡਾ ਦਿਖ ਰਿਹਾ ਹੈਗਾ ਕਿ ਉਹ ਕੋਈ ਸਿਰਿੰਜਸ ਟਾਈਪ ਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ ਉਹ ਸਾਡੀ ਟੀਮ ਨੇ ਜਿਹੜਾ ਹੈਗਾ ਬੜਾ ਮੁਸਤਫੇ ਦੇ ਨਾਲ ਕਾਰਵਾਈ ਕਰਦੇ ਉਹ ਬੰਦਾ ਫੜਿਆ ਹੈਗਾ ਨਾਲ ਉਹਦੇ ਇੱਕ ਹੋਰ ਬੰਦਾ ਫੜਿਆ ਗਿਆ ਹੈਗਾ ਇਹ ਚ ਕਾਨੂੰਨ ਅਨੁਸਾਰ ਕਾਰਵਾਈ ਤੋਂ ਕੀਤੀ ਜਾਏਗੀ ਜਿਹੜੇ ਇਸ ਤਰੀਕੇ ਦੇ ਹੋਰ ਬੰਦੇ ਹੈਗੇ ਉਹਨਾਂ ਨੂੰ ਫੜ ਕੇ ਸਖਤ ਸਜ਼ਾ ਕਾਨੂੰਨ ਹੰਦ ਫੜ ਲਵਾਈ ਗਈ ਸਰ ਬਾਹਰ ਜਿਹੜੀਆਂ ਬਾਹਰ ਜਿਹੜੀਆਂ ਰੇਡੀਆਂ ਲੱਗਦੀਆਂ ਜੀ ਹੌਸਪੀਟਲ ਦੇ ਲੋਕੀ ਆਏ ਦਿਨ ਬੜੇ ਜਿਆਦਾ ਪਰੇਸ਼ਾਨ ਹੈਗੇ ਆ ਰੋਜ਼ ਦੇ ਜਿਹੜੇ ਇੱਥੇ ਆਣ ਜਾਣ ਵਾਲੇ ਹੈਗੇ ਉਹ ਬੜੀ ਦਿੱਕਤ ਦੇ ਵਿੱਚ ਹੁੰਦੇ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਰਸ ਤੇ ਰਹਿੰਦਾ ਇੱਥੇ ਜਿਹੜੇ ਨਸ਼ੇੜੀ ਹੈਗੇ ਇੱਥੇ ਹੁੰਦੇ ਆ ਉਹ ਸਰ ਹੁਣ ਪੱਕੇ ਸੁਰੱਖਿਓਣੀ ਚ ਕਾ ਦਿੰਦੇ ਜੀ ਇਥੋ ਜੀ ਕਮਿਸ਼ਨਰ ਕਾਰਪੋਰੇਸ਼ਨ ਨਾਲ ਗੱਲ ਕਰਕੇ ਕਿਉਂਕਿ ਤੁਸੀਂ ਦੇਖ ਰਹੇ ਹੋ ਜਿੱਦਾਂ ਕਿ ਟੈਕਸੀ ਸਟੈਂਡਸ ਬਾਹਰ ਕਾਫੀ ਬਨੇ ਹੋਏ ਹੈਗੇ ਤੇ ਇਹਦੇ ਦੋ ਪਾਰਟ ਹੈਗੇ ਇੱਕ ਤੋਂ ਕਿ ਸਾਰਾ ਇਨਕ੍ਰੋਚਮੈਂਟ ਹਟਾ ਦਿੱਤਾ ਜਾਵੇ ਪਰ ਦੂਜਾ ਪਾਰਟ ਵੀ ਦੇਖਣਾ ਪੈਂਦਾ ਹੈਗਾ ਇੰਨੇ ਸਾਰੇ ਮਰੀਜ਼ ਇਥਾਂ ਆਉਂਦੇ ਹੈਗੇ ਤੇ ਉਹਨਾਂ ਨੂੰ ਟੈਕਸੀ ਜਾਂ ਐਂਬੂਲੈਂਸ ਦੇ ਲੋਡ ਹੁੰਦੀ ਹੈ ਕਿ ਜਿਹੜੀ ਪ੍ਰਾਈਵੇਟਲੀ ਪ੍ਰੋਵਾਈਡ ਕਰਾਂਦੇ ਹੈਗੇ ਤੇ ਦੋਨੋਂ ਚੀਜ਼ਾਂ ਨੂੰ ਧਿਆਨ ਚ ਰੱਖਦੇ ਹੋਏ ਜਿਹੜਾ ਹੈਗਾ ਇਹਨੂੰ ਇੱਕ ਤਰੀਕੇ ਦੇ ਨਾਲ ਇਸ ਚੀਜ਼ ਦਾ ਨਿਪਟਾਰਾ ਕੀਤਾ ਜਾਏਗਾ ਨਾਲ ਕਮਿਊਨਲ ਕਾਰਪੋਰੇਸ਼ਨ ਨਾਲ ਵਾਪਸਾ ਕਰਕੇ ਜਿਹੜਾ ਇਨਕ੍ਰੋਚਮੈਂਟ ਹੈਗਾ ਉਹਨੂੰ ਹਟਾ ਕੇ ਇੱਕ ਉਹਨੂੰ ਤਰੀਕੇ ਨਾਲ ਇਹਨਾਂ ਨੂੰ ਅਲਾਟ ਕਰਕੇ ਚੀਜ਼ਾਂ ਤੇ ਉਹ ਉਹ ਮੈਨੇਜ ਕਰਵਾਇਆ ਜਾਏਗਾ ਪਰ ਬਿਲਕੁਲ ਦੋ ਖੜੀ ਨੇ ਤਾਂ ਬਰਾਮਦੀ ਨਹੀਂ ਕੋ ਉਹ ਜਿਹੜਾ ਸਾਰਾ ਅਸੀਂ ਇੱਕ ਬਾਰ ਪੁਸ਼ਤਾਚ ਕਰ ਰਹੇ ਹੈ ਕਿ ਤੇ ਉਸ ਤੋਂ ਬਾਅਦ ਅਸੀਂ ਡਿਟੇਲ ਸ਼ੇਅਰ ਕਰਾਂਗੇ ਠੀਕ ਹੈ ਥੈਂਕ ਯੂ